ਜੀ, ਹੋਰ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਨੇ ਬੜਾ ਵਧੀਆ ਤਰੀਕੇ ਨਾਲ ਤੁਹਾਨੂੰ ਦੱਸਤਾ ਕਿ ਸਾਡੀ ਮਹੱਤਤਾ ਕੀ ਹੈ, ਸਾਡੀ ਇਹ ਯੂਨੀਅਨ ਦੀ ਮਹੱਤਤਾ ਕੀ ਹੈ। ਇਹਦੇ ਬਾਰੇ ਮੈਂ ਨਹੀਂ ਜਾਵਾਂਗਾ। ਬਾਕੀ ਅਸੀਂ ਕੀ ਮੰਗਣਾ ਸਰਕਾਰ ਤੋਂ, ਇਹ ਵੀ ਅਜੇ ਪੈਂਡਿੰਗ ਰੱਖ ਲਈਏ। ਤੋਂ ਅਜੇ ਵੀ ਸਾਡਾ ਮੋਰਚਾ ਲੱਗਾ ਆਪਣੇ ਮੰਗਾਂ ਵਾਸਤੇ ਜੰਤਰ ਮੰਤਰ ਤੇ। ਕਿਸਾਨਾਂ ਦੇ ਮੋਰਚੇ ਵੀ ਲੱਗੇ, ਮਿਲਿਆ ਕਿਸੇ ਨੂੰ ਕੁਝ ਨਹੀਂ ਹੈ। ਮਿਲਿਆ ਕਿਉਂ ਨਹੀਂ ਆ? ਕਿ ਸਾਡੀ ਸਰਕਾਰ ਮਾੜੀ ਹੈ। ਜਿਹੜਾ ਅਸਾਂ ਮੋਦੀ ਬਣਾ ਲਿਆ ਪ੍ਰਧਾਨ ਮੰਤਰੀ, 10 ਸਾਲ ਤੋਂ ਆਪਣੇ ਸਿਰ ਤੇ ਬਿਠਾ ਲਿਆ, ਇਹ ਸਾਨੂੰ ਕੁਝ ਵੀ ਦੇਣ ਨੂੰ ਤਿਆਰ ਨਹੀਂ। ਜਦੋਂ ਇਹਨੇ ਸ਼ੁਰੂ ਕੀਤੀ ਸੀ, ਕੰਪੇਨ ਸ਼ੁਰੂ ਕੀਤੀ ਸੀ, ਇਹਨੇ ਆਪਣੇ ਕਿਸਾਨਾਂ ਨਾਲ ਵੀ ਵਾਅਦੇ ਕੀਤੇ ਕਿ MSP ਦਿਆਂਗੇ ਤੁਹਾਨੂੰ, ਫੌਜੀਆਂ ਨੂੰ ਵੀ ਕਿਹਾ ਤੁਹਾਨੂੰ ORP ਦਿਆਂਗੇ। 10 ਸਾਲ ਗੁਜ਼ਰ ਗਏ ਆ, ਕੁਛ ਨਹੀਂ ਦਿੱਤਾ। ਹੁਣ ਅੱਗੇ ਆਹ ਸੋਚਣਾ ਹੈ ਕਿ ਇਹ ਮੋਦੀ ਨੂੰ ਲਿਆਉਣਾ ਹੈ ਕਿ ਨਹੀਂ ਲਿਆਉਣਾ। ਫੈਸਲਾ ਸਿੱਧਾ ਜਿਹਾ ਹੋ ਗਿਆ ਹੈ ਕਿ ਮੋਦੀ ਨਾ ਆਵੇ, ਹੋਰ ਜਿਹੜੀ ਮਰਜ਼ੀ ਸਰਕਾਰ ਆ ਜਾਏ। ਉਹ ਵੀ ਤੁਸੀਂ ਜਾਣਦੇ ਹੋ ਕਿ ਸਰਕਾਰ ਜਿਹੜੀ ਬਣ ਜਾ ਰਹੀ ਆ, ਪਰਮਾਤਮਾ ਕਰੇ ਕਿ ਬਣਦੀ, ਕਹਿ ਦਿੱਤਾ ਕਿ ਬਣ ਜਾ ਰਹੀ ਆ, ਬਣੀ ਜਾਵੇ। ਕਿਉਂ ਇਹੋ ਸਾਰੇ ਜਿੰਨੀਆਂ ਵੀ ਸਾਡੀਆਂ ਸੰਸਥਾ ਹੈਗੀਆਂ, ਜਿੰਨੇ ਵੀ ਸਾਡੇ ਹੈਗੇ ਨੇ ਜਥੇ ਦੇ ਆਪਣੀਆਂ, ਜੋ ਵੀ ਆਪਣੀ ਪਾਰਟੀ ਦੇ ਹੈਗੇ ਨੇ, ਸਾਰੇ ਇਹ ਇਕੱਠੇ ਹੋ ਗਏ ਤੇ ਇਹਨਾਂ ਨੇ ਰਿਲਾਇੰਸ ਕਰ ਲਿਆ ਆਪਸ ਵਿੱਚ, ਇੱਕ ਮੋਦੀ ਨੂੰ ਛੱਡ ਕੇ। ਤੇ ਮੋਦੀ ਦਾ ਹਾਰਨਾ ਜ਼ਰੂਰੀ ਆ, ਤੇ ਕਿਰਪਾ ਪਰਮਾਤਮਾ ਦੀ ਹੋਵੇ ਤਾਂ ਹੀ ਹੋਣਾ, ਕਿ ਉਹ ਜੁਮਲੇਬਾਜ਼ ਸ਼ੈਤਾਨ ਬਹੁਤ ਹੈ। ਇਹਨੇ ਮਸ਼ੀਨਾਂ 'ਚ ਵੀ ਹੇਰਾਫੇਰੀ ਕਰਨੀ ਆ, ਪੈਸੇ ਨਾਲ ਵੀ ਇਹਨੇ ਬੰਦੇ ਖਰੀਦਣੇ ਆ। ਜੇ ਤੁਸੀਂ ਵੇਖ ਲਿਆ ਕਿ ਮਹਾਰਾਸ਼ਟਰ ਦੇ ਇੱਕ ਹੋਰ ਦੋ ਬੰਦੇ ਇਹਨੇ ਬਣਾਤੇ ਨੇ, ਮਤਲਬ ਨਿਰਵਿਰੋਧ ਚੁਣ ਲੈ ਗਏ ਨੇ। ਤੇ ਆਸਾਰ ਤੇ ਬੜੇ ਵਧੀਆ ਨਹੀਂ ਲੱਗਦੇ, ਪਰ ਆਪਾਂ ਵੀ ਹਿੰਮਤ ਕਰਨੀ ਹੈ ਕਿ ਆਪਾਂ ਇਹਨੂੰ ਵੋਟ ਨਹੀਂ ਪਾਉਣੀ ਮੋਦੀ ਨੂੰ, ਮੋਦੀ ਸਰਕਾਰ ਨਾਲ। ਜਿੱਥੋਂ ਤੱਕ ਸਾਡਾ ਚਾਰਾ ਹੈ, ਜਿਹਦੇ ਭੈਣ ਭਰਾ ਨੂੰ ਆਪਾਂ ਕਨਵਿੰਸ ਕਰ ਸਕਦੇ ਹਾਂ ਕਿ ਮੋਦੀ ਭਗਤ ਨੂੰ ਜਿਹੜਾ ਆ ਉਹਨੂੰ ਚੇਂਜ ਕਰਨਾ ਪੈਣਾ। ਪੰਜਾਬ ਚੋਂ ਤਾਂ ਖੈਰ ਸਾਡੇ ਸਮਝਦਾਰ ਨੇ, ਸਭ ਤੋਂ ਸਮਝਦਾਰ ਸਾਡਾ ਜ਼ਿਲ੍ਹਾ ਅੰਮ੍ਰਿਤਸਰ ਹੀ ਹੈ, ਜਿਨ੍ਹਾਂ ਇੱਥੋਂ ਅੱਗੇ ਦੋ ਵਾਰਾਂ ਤਿੰਨ ਵਾਰਾਂ ਇਹਨਾਂ ਨੂੰ ਹਰਾ ਕੇ ਭੇਜਿਆ ਭਾਜਪਾ ਨੇ। ਤੇ ਹੁਣ ਨਵਾਂ ਚਿਹਰਾ ਖੜਾ ਕਰਤਾ ਹੈ ਜੀ, ਇਹ ਜੀ ਐਂਬੈਸਡਰ ਆ ਗਿਆ ਅਮਰੀਕਾ ਤੋਂ, ਇਹਨੂੰ ਵੋਟਾਂ ਪਾਓ। ਇਹ ਸਿੱਧੂ ਸਾਹਿਬ ਜੋ ਆਇਆ ਹੈ, ਆਪਣੇ ਸਮੁੰਦਰੀ ਦੱਸਦਾ ਕਿ ਮੈਂ ਸਮੁੰਦਰੀ ਤੇ ਜਾਂ ਸਮੁੰਦਰੀ ਦਾ ਪੋਤਰਾ ਹਾਂ, ਜਿਹਦੇ ਨਾਲ ਇਹ ਸਮੁੰਦਰੀ ਹਲ ਬਣਿਆ। ਉਹਦਾ ਰੈਫਰੈਂਸ ਦੇ ਕੇ ਕਨਵਿੰਸ ਕਰ ਰਿਹਾ ਕਿ ਵੋਟਾਂ ਜਿਹੜੀਆਂ ਨੇ ਭਾਜਪਾ ਨੂੰ ਪਾਓ। ਤੇ ਮੈਂ ਇੰਨੇ ਕਰੋੜ ਰੁਪਈਆ ਲਿਆ ਕੇ ਅੰਮ੍ਰਿਤਸਰ ਨੂੰ ਇੱਕ ਵਧੀਆ ਸ਼ਹਿਰ ਬਣਾ ਦੂੰਗਾ, ਪੰਜਾਬ ਨੂੰ, ਮਤਲਬ ਆਪਣੇ ਇਲਾਕੇ ਨੂੰ ਸਵਾਰ ਦੂੰਗਾ। ਇਹ ਸਭ ਜੁਮਲੇ ਆ, ਇਹ ਮੋਦੀ ਦਾ ਜੁਮਲੇਬਾਜ਼ ਆ ਗਿਆ, ਇਹ ਤੇ ਆਪਾਂ ਨਹੀਂ ਜਾਣਾ। ਤੇ ਬਾਕੀ ਅਸੀਂ ਜਿਹੜੀ ਹੁਣ ਮੇਨ ਚੀਜ਼ ਹੈ, ਸਾਡੀ ਹੋਂਦ ਦੀ ਚੀਜ਼ ਹੈ, ਸਾਡੀ ਸਿੱਖੀ ਦੀ ਹੋਂਦ ਦੀ ਚੀਜ਼ ਹੈ, ਅੰਮ੍ਰਿਤਪਾਲ ਸਿੰਘ ਇਲੈਕਸ਼ਨ ਵਾਸਤੇ ਤਿਆਰ ਹੋ ਗਏ ਨੇ। ਅੱਗੇ ਆਪਾਂ ਇੰਨੇ ਸਾਲ ਵੇਲੇ ਕਿਸੇ ਨਸ਼ਾ ਨਹੀਂ ਛੁਡਾਇਆ, ਇਹ ਸਰਕਾਰ ਨੇ ਮਦਦ ਨਹੀਂ ਕੀਤੀ, ਨਾ ਕਾਂਗਰਸ ਨੇ ਕੀਤੀ ਆ, ਨਾ ਨੇ ਆਮ ਆਦਮੀ ਪਾਰਟੀ ਨੇ ਕੀਤੀ। ਨਸ਼ਾ ਵਧਿਆ ਹੀ ਆ, ਘਟਿਆ ਨਹੀਂ ਆ। ਉਸ ਇਨਸਾਨ ਨੇ ਨਸ਼ੇ ਨੂੰ ਇੱਕ ਤਰ੍ਹਾਂ ਬੰਨ੍ਹ ਪਾਤਾ ਸੀ। ਜੇਕਰ 6 ਮਹੀਨੇ ਹੋਰ ਮਿਲ ਜਾਂਦੇ ਤੇ ਸ਼ਾਇਦ ਨਸ਼ਾ ਖਤਮ ਹੋ ਜਾਂਦਾ। ਆਪਾਂ ਹੁਣ ਉਹਨਾਂ ਦੀ ਮਦਦ ਕਰਨੀ ਹੈ। ਮਦਦ ਕਿਸ ਤਰ੍ਹਾਂ ਕਰਨੀ? ਕਿ ਸਾਡੇ ਇਲਾਕੇ 'ਚ ਨਹੀਂ ਹੈਗੇ, ਹੈਗੇ ਨੇ ਖਡੂਰ ਸਾਹਿਬ ਤੋਂ। ਉਹ ਸਾਡੇ ਸਾਰੇ ਭੈਣ ਭਰਾ ਦਾ ਰਿਸ਼ਤਾ ਤਾਂ ਹੈਗਾ ਹੀ ਆ ਨਾ, ਉਸ ਇਲਾਕੇ 'ਚ ਹੋਣਗੇ। ਆਪਾਂ ਉਹਨਾਂ ਨੂੰ ਕਨਵਿੰਸ ਕਰਨਾ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਮਦਦ ਕੀਤੀ ਜਾਵੇ। ਆਪਾਂ ਜਿਤਾਉਣਾ ਉਹਨਾਂ ਨੂੰ। ਸਾਰੇ ਫੌਜੀ ਇਕੱਠੇ ਹੋ ਗਏ ਇਸ ਮਸਲੇ ਦੇ ਵਿੱਚ। ਜ਼ਿਲ੍ਹੇ ਗੁਰਦਾਸਪੁਰ ਵਾਲਿਆਂ ਨਾਲ ਵੀ ਗੱਲ ਹੋਈ ਸਾਡੀ, ਉਹ ਵੀ ਤਿਆਰ ਨੇ ਵੀ ਆਂਦੇ ਅਸੀਂ ਵੀ ਗੱਡੀਆਂ ਲੈ ਕੇ ਜਾਵਾਂਗੇ, ਜਾ ਕੇ ਉਹਨਾਂ ਦਾ ਪ੍ਰਚਾਰ ਕਰਾਂਗੇ। ਸਾਡੀ ਵੀ ਤਿਆਰੀ ਹੈ ਤੇ ਤੁਹਾਡਾ ਵੀ ਸਾਥ ਚਾਹੀਦਾ। ਅਸੀਂ ਵੀ ਇੱਥੋਂ ਕੋਈ 10-12 ਗੱਡੀਆਂ ਲੈ ਕੇ ਉਹਦੇ ਕਾਫਲੇ 'ਚ ਮਿਲਾਂਗੇ, ਤਰਨਤਾਰਨ ਦਾ ਨਾਲ ਲਾਵਾਂਗੇ ਤੇ ਆਪਾਂ ਉੱਥੇ ਜਾ ਕੇ ਪ੍ਰਚਾਰ ਕਰਨਾ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਇੱਥੋਂ ਚੋਣ ਜਿੱਤ ਕੇ ਤੇ ਲੋਕ ਸਭਾ ਵਿੱਚ ਜਾਣ। ਤੇ ਜੇ ਉਹ ਵੱਡੀ ਗੱਲ ਉਹਦੀ ਹੈ ਕਿ ਚੋਣ ਜਿੱਤਣ ਦੇ ਨਾਲ ਉਹ ਜੇਲ੍ਹ ਚੋਂ ਰਿਹਾ ਹੁੰਦੇ ਆ। ਅੱਗੇ ਤੁਸੀਂ ਵੀ ਜਾਣਦੇ ਹੋ, ਸਾਰੇ ਪਤਾ ਹੀ ਹੈ ਕਿ ਜਿਨ੍ਹਾਂ ਜਿਨ੍ਹਾਂ ਵੀ ਚੋਣਾਂ ਲੜੀਆਂ ਜੇਲ੍ਹ ਦੇ ਵਿੱਚੋਂ, ਉਹ ਸਾਰੇ ਰਿਹਾ ਹੋਏ ਆ। ਤਾਂ ਕਾਨੂੰਨ ਹੈ, ਜੇਲ੍ਹ ਤੋਂ ਚੋਣ ਲੜ ਸਕਦਾ ਬੰਦਾ। ਤੇ ਆਪਾਂ ਜਿੱਥੇ ਜਿੱਥੇ ਵੀ ਸਾਡੀ ਪਹੁੰਚ ਬਣਦੀ ਹੈ, ਜਿੱਥੇ ਜਿੱਥੇ ਸਾਨੂੰ ਕੋਈ ਜਾਣਦਾ ਖਡੂਰ ਸਾਹਿਬ ਇਲਾਕੇ ਦੇ ਵਿੱਚ, ਆਪਾਂ ਉਹਨਾਂ ਨੂੰ ਕਨਵਿੰਸ ਕਰੀਏ ਤੇ ਆਪਾਂ ਉਹਨਾਂ ਨੂੰ ਵੋਟਾਂ ਦੇ ਪਵਾਈਏ। ਤੇ ਉਹ ਲਹਿਰ ਬੜੀ ਤਕੜੀ ਚੱਲੀ ਆ। ਜੇ ਇੱਥੇ ਭਾਈ ਅੰਮ੍ਰਿਤਪਾਲ ਹਾਰ ਜਾਂਦਾ ਹੈ ਤੇ ਸਾਡੀ ਸਮਝੋ ਪੱਗ ਰੁਲਦੀ ਹੈ। ਅਕਾਲੀ ਪਾਰਟੀ ਵੀ ਪਿੱਛੇ ਹਟ ਗਈ ਹੈ, ਉਹ ਵੀ ਵਿਰਸਾ ਸਿੰਘ ਵਲਟੋਹਾ ਨੂੰ ਅੱਗੇ ਕਰਤਾ, ਪਰ ਉਹਦੀ ਵੀ ਹੋਂਦ ਕੋਈ ਨਹੀਂ। ਇਦੋਂ ਤਲਬੀਰ ਗਿੱਲ ਵੀ ਮਜੀਠੇ ਤੋਂ ਖਹਿੜਾ ਛੱਡ ਗਿਆ, ਉਹ ਵੀ ਤੁਸੀਂ ਵੇਖ ਲਿਆ, ਉਹ ਵੀ ਜਾ ਕੇ ਮਿਲ ਗਿਆ ਇਹਨਾਂ ਨਾਲ, ਆਮ ਆਦਮੀ ਪਾਰਟੀ ਨਾਲ। ਕਮਜ਼ੋਰ ਆ, ਹੁਣ ਮੌਕਾ ਆਪਾਂ ਵੀ ਮਦਦ ਕਰੀਏ, ਜਿੰਨੀ ਹੋ ਸਕਦੀ ਮਦਦ ਕਰੀਏ ਉਹਨਾਂ ਦੀ। ਤੇ ਇੰਨੀਆਂ ਮੇਰੀਆਂ ਬੇਨਤੀਆਂ ਸਵੀਕਾਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।